ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅੱਗੇ ਧਿਆਨ ਨਾਲ ਸੁਣਿਓ, ਇਹਦਾ ਮਤਲਬ ਹਰ ਯੁੱਗ ਵਿੱਚ ਜਿੱਥੇ ਕਿਆ ਭਗਤ ਹੋਇਆ, ਆਦਿ ਜੁਗਾਦ ਤੋਂ ਭਗਤ ਨੇ ਜੀ। ਤੇ ਇਹ ਵੀ ਸੱਚ, ਜਿੰਨੇ ਵੀ ਅੱਜ ਤੱਕ ਭਗਤ ਹੋਏ ਨੇ, ਸਾਰਿਆਂ ਦੇ ਅੰਦਰ ਨੂੰ ਸੁੱਖ ਕੇਵਲ ਰਸਨਾ ਨਾਲ ਨਾਮ ਜਪ ਕੇ ਮਿਲਿਆ। ਭਗਤ ਕਬੀਰ ਸਾਹਿਬ ਦਾ ਪਹਿਲਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ 'ਚ, ਜਦੋਂ ਸ਼ਲੋਕ ਪੜ੍ਹਨੇ, ਕਬੀਰ ਮੇਰੀ ਸਿਮਰਨੀ ਰਸਨਾ ਉਪਰ RAM, ਆਦਿ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸ਼ਰਾਮ। ਮੈਂ ਫਿਰ ਬੇਨਤੀ ਕਰਾਂਗਾ ਜੀ, ਹਰ ਯੁੱਗ ਵਿੱਚ ਭਗਤ ਹੋਏ ਨੇ, ਹਰ ਯੁੱਗ ਵਿੱਚ ਭਗਤਾਂ ਦੇ ਨਿੰਦਕ ਵਿਰੋਧੀ ਵੀ ਹੋਏ ਆ। ਫਿਰ ਅਰਜ਼ ਹੈ, ਜੇ ਸਤਯੁਗ ਵਿੱਚ ਪ੍ਰਹਿਲਾਦ ਜੀ ਹੋਏ ਨੇ ਤੇ ਉਹਨਾਂ ਦਾ ਵਿਰੋਧ ਕਰਨ ਵਾਲਾ, ਉਹਨਾਂ ਨੂੰ ਸਤਿਗੁਰਾਂ ਨੇ ਦੁਸ਼ਟ ਸ਼ਬਦ ਵਰਤਿਆ ਜੀ, ਭਾਵੇਂ ਉਹ ਬਾਪ ਨੇ, ਕਹਿੰਦੇ ਨੇ ਖਰਨਾਕਸ਼ ਦੁਸ਼ਟ ਹੈ। ਕਲਯੁਗ ਵਿੱਚ ਭਗਤ ਨਾਮਦੇਵ ਜੀ ਨੇ, ਉਹਨਾਂ ਨੂੰ ਮੰਦਰ ਚੋਂ ਧੱਕੇ ਮਾਰੇ। ਗੁਰੂ ਰਾਮਦਾਸ ਬਚਨ ਕਰਦੇ ਆ ਕਿ ਪ੍ਰਮਾਤਮਾ ਨੇ ਖੱਤਰੀ ਬ੍ਰਾਹਮਣਾਂ ਵੱਲ ਪਿੱਠ ਕਰ ਲਈ, ਪਰ ਭਗਤ ਨਾਮਦੇਵ ਜੀ ਨੂੰ ਆਪਣੇ ਸੀਨੇ ਨਾਲ ਲਾ ਕੇ ਉਹਦੇ ਵੱਲ ਮੁਖ ਕਰ ਲਿਆ। ਇਹ ਬਚਨ ਤੁਸੀਂ ਸਾਰੇ ਪੜ੍ਹਦੇ ਹੋ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਮੈਂ ਫਿਰ ਬੇਨਤੀ ਕਰਾਂਗਾ ਜੀ, ਜਦੋਂ ਗੁਰੂ ਰਾਮਦਾਸ ਜੀ ਦੀ ਸਿਫਤ ਬਾਬਾ ਸੁੰਦਰ ਜੀ ਕਰ ਰਹੇ, ਮੈਂ ਥੋੜਾ ਜਿਹਾ ਅੱਜ ਭੱਟਾਂ ਦੇ ਸਵਈਆਂ ਵਿੱਚੋਂ ਵੀ ਅਰਜ਼ ਕਰਾਂਗਾ, ਪਰ ਮੇਰੀ ਇੱਛਾ ਸੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਕਿੱਥੇ ਕਿੱਥੇ ਗੁਰੂ ਰਾਮਦਾਸ ਦੀ ਸਿਫਤ ਹੈ। ਮਹਾਰਾਜ ਕਹਿੰਦੇ ਨੇ ਉਸ ਵਕਤ ਕਈਆਂ ਨੇ ਮਜ਼ਾਕ ਉਡਾਇਆ, ਉਹਨਾਂ ਨੇ ਸ਼ਬਦ ਕਹਿ, ਦੇਖੋ ਜੀ ਕੱਲ ਤੱਕ ਇਹ ਟੋਕਰੀ ਢੋਂਦੇ ਸਨ, ਕੱਲ ਤੱਕ ਤਾਂ ਇਹ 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 ਇੱਥੇ ਸੇਵਾ ਲੰਗਰ ਚ ਕਰਦੇ ਸਨ। ਕਈ ਬੰਦਿਆਂ ਨੇ ਮਜ਼ਾਕ ਉਡਾਇਆ, ਬਖੀਲੀ ਕੀਤੀ, ਈਰਖਾ ਕੀਤੀ, ਪਰ ਸੱਚ ਇਹ ਵੇ ਬਾਬਾ ਸੁੰਦਰ ਜੀ ਕਹਿੰਦੇ ਨੇ, ਜਿਸ ਅੰਦਰ ਸਤਿਗੁਰੂ ਗੁਰੂ ਅਮਰਦਾਸ ਟਿਕ ਗਏ ਨੇ, ਇਸ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਪੂਰੀ ਦੀ ਪੂਰੀ ਮਾਨਵਤਾ ਆ ਕੇ ਅੱਜ ਮੱਥਾ ਵੀ ਟੇਕਦੀ ਹੈ। ਦੇਖੋ ਇਹ ਬਚਨ ਹੈ, ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰੱਖਿਆ, ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰੂ ਆਣ ਨਿਵਾਇਆ। ਹਰ ਗੁਰੈ ਭਾਣਾ ਦੀ ਵਡਿਆਈ, ਇਹ ਗੁਰੂ ਅਮਰਦਾਸ ਨੂੰ ਭਾਉਂਦਾ ਸੀ, ਉਹਨਾਂ ਵਡਿਆਈ ਦਿੱਤੀ। ਤੁਰ ਲਿਖਿਆ ਲੇਖ ਰਜ਼ਾਏ ਜੀਓ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਈ ਜੀਓ। ਕਿੱਡੀ ਵੱਡੀ ਬਾਤ ਹੈ ਜੀ। ਬਾਬਾ ਸੁੰਦਰ ਜੀ ਕਹਿੰਦੇ ਉਸ ਦੁਨੀਆ ਦੇ ਲੋਕੋ, ਅੱਜ ਵੀ ਆਉਣ ਵਾਲੇ ਸਮੇਂ ਵਿੱਚ ਵੀ ਸੱਚ ਇਹ ਵੇ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਐਸਾ ਹੈ ਜਿੱਥੇ ਜਗਤ ਦਾ ਹਰ ਬੰਦਾ ਆ ਕੇ ਮੱਥਾ ਟੇਕ ਸਕਦਾ ਹੈ। ਮੈਂ ਕਿਸੇ ਧਰਮ ਤੇ ਕਟਾਕਸ਼ ਨਹੀਂ ਕਰ ਰਿਹਾ, ਪਰ ਮੇਰੀ ਇੱਕ ਬੇਨਤੀ ਹੈ। ਦੇਖੋ, ਕਈ ਐਸੇ ਅਨਮਤ ਦੇ ਥਾਂ ਨੇ ਜਿੱਥੇ ਗੈਰ ਧਰਮ ਵਾਲਾ ਉਸ ਧਰਮ ਤੋਂ ਬਿਨਾਂ ਦੂਜਾ ਕੋਈ ਜਾ ਨਹੀਂ ਸਕਦਾ। ਮੰਦਰ ਵੀ ਨੇ, ਖਿਮਾ ਕਰਿਓ, ਚਰਚ ਵੀ ਨੇ, ਇਸਲਾਮ ਨਾਲ ਸੰਬੰਧਿਤ ਥਾਵਾਂ ਵੀ ਨੇ, ਪਰ ਗੁਰੂ ਰਾਮਦਾਸ ਸੱਚੀ ਸਰਕਾਰ ਦਾ ਉਹ ਘਰ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਜਿਹਦੇ ਵਿੱਚ ਕੋਈ ਨਹੀਂ ਪੁੱਛਦਾ ਤੇਰਾ ਧਰਮ ਕੀ ਹੈ, ਕੋਈ ਨਹੀਂ ਪੁੱਛਦਾ ਤੇਰੀ ਜ਼ਬਾਨ ਕਿਹੜੀ ਹੈ, ਕੋਈ ਨਹੀਂ ਪੁੱਛਦਾ ਤੇਰਾ ਇਲਾਕਾ ਕਿਹੜਾ ਹੈ, ਕੋਈ ਨਹੀਂ ਪੁੱਛਦਾ ਤੂੰ ਕਿਹੜੀ ਸੰਪਰਦਾ ਨਾਲ ਜੁੜਿਆ ਹੈ। ਪਿਆਰਿਓ, ਇੱਥੇ ਸੱਚ ਐਵੇਂ ਪ੍ਰਤੱਖ ਵਰਦਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਮੈਂ ਫਿਰ ਅਰਜ਼ ਕਰਾਂਗਾ, ਸਾਰਾ ਜਗਤ ਧੰਨ ਗੁਰੂ ਰਾਮਦਾਸ ਦੇ ਚਰਨਾਂ ਝੁਕਿਆ। ਬਖੀਲੀ ਕਿੰਨਾ ਲੋਕਾਂ ਨੇ ਕੀਤੀ, ਉਦੋਂ ਨਿੰਦਿਆ ਮਹਾਰਾਜ ਜੀ ਦੀ ਕਰਦੇ ਰਹੇ। ਮੈਂ ਕੱਲ ਵੀ ਰਾਤੀ ਹੁਸ਼ਿਆਰਪੁਰ ਸੀ ਤੇ ਮੈਂ ਅਰਜ਼ ਕੀਤੀ ਸੀ, ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਨਾ, ਤੇ ਗੁਰੂ ਰਾਮਦਾਸ ਤਕਰੀਬਨ ਇੱਕੀ ਸਾਲ ਦੇ ਕਰੀਬ, ਕਈ ਸੱਜਣ ਉੱਨੀ ਸਾਲ ਕਹਿੰਦੇ ਆ, ਇੱਕੀ ਸਾਲ ਦੇ ਕਰੀਬ ਧੰਨ ਗੁਰੂ ਰਾਮਦਾਸ ਗੋਇੰਦਵਾਲ ਸਾਹਿਬ ਸੇਵਾ ਕੀਤੀ ਹੈ ਆਪਣੇ ਜੀਵਨ 'ਚ। ਦੋ ਦਹਾਕੇ ਦੇ ਕਰੀਬ ਉਹਨਾਂ ਉੱਥੇ ਸੇਵਾ ਕੀਤੀ। ਬਖੀਲੀ ਤਾਂ ਉੱਥੇ ਮਹਾਰਾਜ ਨਾਲ ਹੋਈ ਹੈ ਜੀ, ਨਿੰਦਿਆ ਕਰਨ ਵਾਲੇ ਉੱਥੇ ਵੀ ਸਨ। ਇਹ ਘਟਨਾ ਆਪ ਨਾਲ ਸਾਂਝੀ ਕਰਕੇ ਉਹ ਆਪ ਪਹਿਲਾਂ ਵੀ ਕਈ ਵਾਰੀ ਮੈਂ ਬੇਨਤੀ ਦਰਬਾਰ ਸਾਹਿਬ ਵੀ ਕਰਨੇ, ਕਿਉਂਕਿ ਸਾਖੀਆਂ ਪੰਜ ਸੱਤ ਹੀ ਨੇ ਤਕਰੀਬਨ। ਦੇਖੋ, ਗੁਰੂ ਰਾਮਦਾਸ ਜਿਸ ਵਕਤ ਵਿਆਹ ਹੋ ਗਿਆ, ਬੀਬੀ ਭਾਨੀ ਜੀ ਨਾਲ ਸ਼ਾਦੀ ਹੋ ਗਈ, ਅੱਜ ਦੀ ਸ਼ਬਦਾਵਲੀ ਚ ਕਹਾਂ ਆਨੰਦ ਕਾਰਜ ਹੋ ਗਿਆ, ਗੁਰੂ ਰਾਮਦਾਸ ਨੇ ਸੇਵਾ 'ਚ ਬਿਲਕੁਲ ਕੋਈ ਫਰਕ ਨਹੀਂ ਪੈਣ ਦਿੱਤਾ। ਉਸੇ ਤਰ੍ਹਾਂ ਅੰਮ੍ਰਿਤ ਵੇਲੇ ਉੱਠਣਾ, ਆਪ ਇਸ਼ਨਾਨ ਕਰਨਾ, ਸੰਗਤਾਂ ਦੇ ਇਸ਼ਨਾਨ ਦੇ ਜਲ ਦਾ ਪ੍ਰਬੰਧ ਕਰਦੇ ਸਨ, ਜੇ ਕਿਸੇ ਨੂੰ ਨਿੱਘਾ ਜਲ ਚਾਹੀਦਾ ਉਹਦੇ ਲਈ। ਜਿੱਥੇ ਸਤਿਗੁਰਾਂ ਦਾ ਦਰਬਾਰ ਸਜਣਾ, ਉੱਥੇ ਵਿਛਾਈ ਕਰਨੀ ਬੀਬੀ ਭਾਨੀ ਜੀ ਨਾਲ, ਸੰਗਤ ਵਿੱਚ ਬੈਠ ਕੇ ਕੀਰਤਨ ਪਾਠ ਸਭ ਕੁਝ ਸੁਣਨਾ, ਲੰਗਰ ਸਜਾਣਾ, ਰਸੋਈ 'ਚ ਜਾ ਕੇ ਆਪਣੇ ਹੱਥੀਂ ਭਾਂਡੇ ਮਾਂਜਣੇ। ਪਿਆਰਿਓ, ਜਦੋਂ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਧੰਨ ਬਾਬਾ ਬੁੱਢਾ ਸਾਹਿਬ ਜੀ ਤੋਂ ਬੌਲੀ ਦਾ ਟੱਪ ਲਵਾਇਆ, ਉਸ ਦਿਨ ਵਿਸਾਖੀ ਵਾਲਾ ਦਿਨ ਸੀ ਜੀ, ਜਿੱਦਣ ਗੋਇੰਦਵਾਲ ਸਾਹਿਬ ਬੌਲੀ ਦਾ ਟੱਪ ਲੱਗਿਆ, ਤੇ ਉਸ ਬੌਲੀ 'ਚ ਗੁਰੂ ਰਾਮਦਾਸ ਜੀ ਸਿਰ ਤੇ ਟੋਕਰੀ ਢੋਂਦੇ ਰਹੇ। ਚੁਰਾਸੀ ਪੌੜੀਆਂ ਨੇ ਜੀ ਉਹਦੀਆਂ। ਚਲੋ ਅਸੀਂ ਤਾਂ, ਸਾਡੇ ਤਾਂ ਪਤਾ ਨਹੀਂ ਭਾਗ ਕੀ ਹੋ ਜਾਏ, ਅਸੀਂ ਸਿੱਖਾਂ ਦੇ ਘਰਾਂ 'ਚ ਜੰਮ ਕੇ, ਉਂਝ ਵੈਸੇ ਮੈਂ ਨਹੀਂ ਕਹਿੰਦਾ, ਸਿੱਖ ਦੇ ਘਰ ਵਿੱਚ ਉਹੀ ਜੰਮਦਾ ਹੈ ਜਿਹਦਾ ਮਾਂ ਬਾਪ ਸਿੱਖੀ ਨੂੰ ਕਮਾ ਰਿਹਾ ਹੈ, ਕੇਵਲ ਨਾਂ ਕਰਕੇ ਨਹੀਂ, ਜਿਹਨੇ ਸਿੱਖੀ ਨੂੰ ਕਮਾਇਆ। ਉਂਝ ਕਹੀ ਜਾਈਏ ਜੇ ਅਸੀਂ ਸਿੱਖ ਹੁੰਨੇ ਆ ਜੀ। ਪਿਆਰਿਓ, ਮੈਂ ਪਿਛਲੇ ਦਿਨ ਹੀ ਕਿਹਾ, ਅਨੰਦਪੁਰ ਸਾਹਿਬ ਹੈ, ਪੰਜ ਕਿਲੇ ਨੇ, ਦਰਦੀ ਸਾਹਿਬ ਬੈਠੇ ਆ, ਪੰਜ ਕਿਲੇ ਨੇ, ਕੇਸਗੜ੍ਹ ਕਿਲਾ ਨਹੀਂ ਹੈਗਾ, ਕਿਉਂਕਿ ਕੇਸਗੜ੍ਹ ਕਿਲੇ ਵਿੱਚ ਨਹੀਂ ਆਉਂਦਾ ਜੀ, ਕੇਸਗੜ੍ਹ ਦੀ ਪਹਾੜੀ ਹੈ, ਆਨੰਦਗੜ੍ਹ ਹੈ, ਲੋਹਗੜ੍ਹ, ਖੋਲਗੜ੍ਹ, ਤਾਰਾਗੜ੍ਹ, ਫਤਿਹਗੜ੍ਹ ਆਪਾਂ ਜ਼ਿਕਰ ਕਰਨੇ। ਕੇਸਗੜ੍ਹ ਦੀ ਪਹਾੜੀ ਹੈ, ਸ਼ਹਿਰ ਦਾ ਨਾਮ ਅਨੰਦਪੁਰ ਸਾਹਿਬ ਹੈ। ਇਹਦੇ ਕੋਈ ਅੰਤਰੀਵ ਅਰਥ ਨੇ, ਕਦੀ ਘਬਰਾਣਾ ਨਹੀਂ ਚਾਹੀਦਾ। ਜਿੰਨੀ ਦੇਰ ਤੱਕ ਕੇਸਗੜ੍ਹ ਕਾਇਮ ਹੈ, ਅਨੰਦਪੁਰ ਸਾਹਿਬ ਨੇ ਕਦੀ ਨਹੀਂ ਉਜੜਨਾ। ਇਸ ਮੇਰੀ ਗੱਲ ਨੂੰ ਫਿਰ ਧਿਆਨ ਨਾਲ ਸੁਣਿਓ, ਮੈਂ ਥੋੜਾ ਜਿਹਾ ਵਿੱਚੋਂ ਨਿਕਲਿਆ। ਇੱਕ ਗੱਲ ਹੋਰ, ਆਨੰਦ ਸ਼ਬਦ ਜਿਹੜਾ ਹੈ, ਸ਼ਾਇਦ ਮੈਂ ਇੱਥੇ ਪਿਛਲੇ ਸਾਲ ਬੇਨਤੀ ਕੀਤੀ ਹੋਵੇ, ਜੇ ਲੱਭਿਆ ਤੇ ਮੈਨੂੰ ਜ਼ਰੂਰ ਦੱਸਿਓ, ਦਾਅਵਾ ਨਹੀਂ ਮੈਂ ਕਰਦਾ। ਹਰ ਅਵਸਥਾ ਦਾ ਵਿਪਰੀਤ ਅਵਸਥਾ ਹੈ, ਹਰ ਸ਼ਬਦ ਦਾ ਵਿਪਰੀਤ ਹੈ। ਜੇ ਸੁੱਖ ਹੈ ਉਹਦਾ ਵਿਪਰੀਤ ਦੁੱਖ ਹੈ। ਕਰਾਂਗਾ ਥੋੜਾ ਜਿਹਾ ਵਿਸ਼ੇ ਚੋਂ ਮੈਂ ਨਿਕਲਿਆ, ਪਰ ਦੂਰ ਨਹੀਂ ਜਾਣਾ। ਦੇਖੋ, ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਉਸ ਦਿਨ ਕਿਹਾ ਜਾਂਦਾ ਹੈ, ਇਸ ਧਰਤੀ ਤੇ ਕੋਈ ਕਿਸੇ ਦੇ ਬਾਪ ਨੂੰ ਆਪਣਾ ਨਾਮ ਲਿਖਾ ਸਕਦਾ? ਗੌਰਮੈਂਟ ਅੰਦਰ ਕਰੂਗੀ? ਦੇ ਰਹਿਣ ਵਾਲੇ ਸਨ। ਉੱਥੇ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਆ ਜੀ। ਉੱਥੇ ਮਹਾਰਾਜ ਜਦੋਂ ਗਏ ਤੇ ਪਾਣੀ ਦਾ ਚਸ਼ਮਾ ਗੁਰੂ ਨਾਨਕ ਸਾਹਿਬ ਨੇ ਪ੍ਰਗਟ ਕੀਤਾ ਸੀ। ਉੱਥੋਂ ਦੇ ਮਾਤਾ ਜੀ ਨੇ, ਮਾਤਾ ਸਾਹਿਬ ਦੇਵਾਂ, ਇਹਨਾਂ ਦੇ ਬ੍ਰਦਰ ਦਾ ਨਾਮ ਸੀ, ਭਾਈ ਦਾ ਨਾਮ ਸਾਹਿਬ ਸਿੰਘ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਰੂਹਾਨੀ ਵਿਆਹ ਹੋਇਆ ਹੈ, ਸਰੀਰਕ ਤੌਰ ਤੇ ਹੈ ਪਰ ਰੂਹਾਨੀ ਵਿਆਹ ਹੈ। ਤੇ ਜਿਸ ਦਿਨ ਇਹ ਫੁਰਨਾ ਉੱਠਿਆ ਸੀ ਕਿ ਮੇਰੇ ਘਰ ਸੰਤਾਨ ਚਾਹੀਦੀ ਹੈ, ਮਹਾਰਾਜ ਜੀ ਨੇ ਕਿੱਡਾ ਵੱਡਾ ਪਰਉਪਕਾਰ ਕੀਤਾ। ਕਹਿਣ ਲੱਗੇ ਮਾਤਾ ਸਾਹਿਬ Kaur ਜੀ ਨੂੰ ਕਿ ਤੁਸੀਂ ਸਵੇਰ ਸੰਗਤ ਵਿੱਚ ਆਓ, ਤੁਹਾਡੀ ਝੋਲੀ 'ਚ ਅਸੀਂ ਪੁੱਤਰ ਪਾਵਾਂਗੇ। ਬਚਨ ਸੀ। ਸਵੇਰੇ ਸਾਰੀ ਸਿੱਖ ਸੰਗਤ ਖਾਲਸਾ ਜੀ ਤਿਆਰ ਤਬਰ ਤਿਆਰ, ਇਬਾਦਤ ਕਰਨ ਵਾਲੀਆਂ ਰੂਹਾਂ ਬੈਠੀਆਂ। ਮਹਾਰਾਜ ਜੀ ਨੇ ਭਰੀ ਸੰਗਤ 'ਚ ਕਿਹਾ ਸਾਹਿਬ Kaur ਮਾਤਾ ਜੀ ਨੂੰ, ਕਹਿਣ ਲੱਗੇ ਜੀ ਆਪ ਜੀ ਨੂੰ ਪੁੱਤਰ ਚਾਹੀਦਾ ਹੈ ਨਾ? ਜੀ ਸਤਿਗੁਰੂ। ਕਹਿੰਦੇ ਨੇ ਆਮ ਤੌਰ ਤੇ ਮਾਂ ਦੀ ਕੁੱਖ ਚੋਂ ਪੁੱਤਰ ਜਨਮ ਲੈਂਦਾ ਬਿੰਦੀ, ਸਮਾਂ ਪਾ ਕੇ ਉਹਦੀ ਮੌਤ ਹੋ ਜਾਂਦੀ ਹੈ, ਪੁੱਤ ਵਾਲੀ ਕੁੱਖ ਖਾਲੀ ਹੋ ਜਾਂਦੀ ਹੈ ਨਾ, ਪੋਤਾ ਆ ਜਾਂਦਾ, ਪੜਪੋਤੇ ਅੱਗੇ ਚੱਲ ਪੈਂਦੀ ਪੀੜ੍ਹੀ। ਕਹਿਣ ਲੱਗੇ ਤੁਹਾਡੀ ਝੋਲੀ 'ਚ ਉਹ ਪੁੱਤਰ ਪਾਂਗਾ ਜਿਹੜਾ ਰਹਿੰਦੀ ਦੁਨੀਆ ਤੱਕ ਤੁਹਾਡੀ ਕੁੱਖ ਕਦੀ ਸੁੰਨੀ ਨਹੀਂ ਹੋਵੇਗੀ। ਸੱਚ ਇਹ ਅੱਜ ਵੀ ਯਾਦ ਰੱਖਿਓ, ਥੋੜੀ ਗੱਲ ਧਿਆਨ ਨਾਲ ਸੁਣਿਓ। ਪਿਓ ਪੁੱਤਰ ਦੋਵੇਂ ਅੰਮ੍ਰਿਤ ਛਕ ਰਹੇ ਆ। ਪਿਓ ਵੀ ਮਾਤਾ ਸਾਹਿਬ Kaur ਦਾ ਪੁੱਤਰ ਤੇ ਉਹਦਾ ਪੁੱਤਰ ਵੀ ਮਾਤਾ ਸਾਹਿਬ Kaur ਦਾ ਪੁੱਤਰ। ਕਿਹੋ ਜਿਹਾ ਰਿਸ਼ਤਾ ਸਿੱਖ ਦਾ ਗੁਰੂ ਦੇ ਨਾਲ? ਕੋਈ ਐਸੀ ਦੁਨੀਆ 'ਚ ਇਹ ਵੀ ਦਿਨ ਜ਼ਰੂਰ ਮਨਾਇਆ ਕਰੋ, ਮੇਰੀ ਬੇਨਤੀ ਤੁਹਾਨੂੰ ਵੀਰੋ, ਮਾਤਾ ਸਾਹਿਬ Kaur ਦਾ ਜ਼ਰੂਰ ਦਿਨ ਮਨਾਇਆ ਕਰੋ, ਕਿਉਂਕਿ ਉਸ ਮਾਂ ਦੀ ਝੋਲੀ 'ਚ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਪਾਇਆ। ਨੌ ਹੁਕਮਨਾਮੇ ਨੇ ਮਾਤਾ ਜੀ ਦੇ। ਹਾਂ, ਇੱਕ ਕਿਤਾਬ ਹੈ, ਇਹ ਪਟਿਆਲਾ ਯੂਨੀਵਰਸਿਟੀ ਛਾਪੀ ਸੀ, ਗਿਆਨੀ ਹਰੀ ਸਿੰਘ ਸਲਾਰ ਦੀ, ਮਾਤਾ ਸਾਹਿਬ Kaur, ਛੋਟੀ ਜੀ ਕਿਤਾਬ ਹੈ, ਉਹਦੇ ਪਿੱਛੇ ਨੌ ਹੁਕਮਨਾਮੇ ਦਿੱਤੇ ਆ। ਹਾਂ, ਜਿਹੜੇ ਮਾਝੇ ਸੁਣ ਰਹੇ ਨੇ ਉਹਨਾਂ ਨੂੰ ਪਤਾ ਹੋਣਾ, ਨੌਸ਼ਹਿਰਾ ਪੰਨੂਆਂ, ਉੱਥੇ ਮਾਤਾ ਜੀ ਦੀ ਖਸਤ ਲਿਖਤ ਹੁਕਮਨਾਮਾ ਪਿਆ ਹੋਇਆ।
ਮੈਂ ਨੌ ਹੁਕਮਨਾਮੇ ਜਦੋਂ ਦਰਸ਼ਨ ਕੀਤੇ, ਇੱਕ ਸ਼ਬਦ ਨੇ ਬੜਾ ਹੀ ਝੰਜੋੜਿਆ। ਹਰ ਹੁਕਮਨਾਮੇ 'ਚ ਲਿਖਦੇ ਆ ਕਿ ਤੁਸੀਂ ਮੇਰੇ ਫਰਜ਼ੰਦ ਪੁੱਤਰ ਹੋ। ਨੌ ਹੁਕਮਨਾਮਿਆਂ 'ਚ ਮਾਤਾ ਜੀ ਲਿਖਦੇ ਆ, ਤੁਸੀਂ ਮੇਰੇ ਪੁੱਤਰ ਹੋ, ਤੁਸੀਂ ਮੇਰੇ ਬੱਚੇ ਹੋ, ਤੁਸੀਂ ਮੇਰੇ ਫਰਜ਼ੰਦ ਪੁੱਤਰ ਹੋ। ਇੱਕ ਕਹਿੰਦੇ ਆ ਲੰਗਰ ਲਾਉਣਾ, ਜਦੋਂ ਪਾਕ ਪੱਟਨ ਦੀ ਸੰਗਤ ਨੂੰ ਲਿਖਦੇ ਨੇ, ਕਹਿੰਦੇ ਖੂਹ ਲਵਾਇਓ। ਤੇ ਇੱਕ ਥਾਂ ਹਰ ਥਾਂ ਤੇ ਕਹਿੰਦੇ ਆ, ਹਰ ਇਹ ਇਹ ਨੌ ਹੁਕਮਨਾਮਿਆਂ 'ਚ ਹਰ ਹੁਕਮਨਾਮੇ 'ਚ ਤੁਕ ਆਉਂਦੀ ਏ, ਤੁਸੀਂ ਮੇਰੇ ਫਰਜ਼ੰਦ ਪੁੱਤਰ ਹੋ, ਗੁਰੂ ਗੁਰੂ ਜਪਣਾ ਜਨਮ ਸੌਰੇਗਾ। ਮੇਰੇ ਬੱਚਿਓ, ਵਾਹਿਗੁਰੂ ਵਾਹਿਗੁਰੂ ਜਪਿਓ, ਤੁਹਾਡਾ ਜਨਮ ਸੌਰੇਗਾ। ਮੈਂ ਫਿਰ ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਆਉਣ ਲੱਗਾ। ਉਹਨਾਂ ਦੀ ਪਹਿਲੀ ਸਿਫਤ ਰਾਮਕਲੀ ਸੱਧ ਵਿੱਚ ਹੈ ਕਿ ਸਾਰਾ ਜਗਤ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪੈਰਾਂ 'ਚ ਪਿਆ। ਉੱਥੇ ਬਖੀਲੀ ਕੀਤੀ ਸਤਿਗੁਰੂ। ਮੈਂ ਪਿਛਲੇ ਸਾਲਾਂ 'ਚ ਵੀ ਕਿਹਾ, ਹਰ ਸਾਲ ਮੇਰੇ ਵੀਰ ਮੈਨੂੰ ਬੁਲਾਉਂਦੇ ਆ, ਬਹੁਤ ਪਿਆਰ ਮੈਨੂੰ ਕਰਦੇ। ਗੋਨਾ ਜੀ ਤਕਰੀਬਨ ਆ ਦੋ ਕੁ ਮਹੀਨੇ ਬਾਅਦ ਇਹਨਾਂ ਨੇ ਮੈਸੇਜ ਕਰਨੇ ਸ਼ੁਰੂ ਕਰ ਦੇਣੇ ਅਗਲੇ ਸਾਲ ਦੇ ਪ੍ਰੋਗਰਾਮ ਦੇ। ਹਾਂਜੀ, ਚਲੋ ਇਹ ਸੰਗਤ ਪਿਆਰ ਕਰਦੀ ਹੈ। ਪਿਆਰਿਓ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਉਹਨਾਂ ਨੇ ਸਿਰ ਤੇ ਟੋਕਰੀ ਚੁੱਕ ਲਈ। ਗੱਲ ਚੁਰਾਸੀ ਬੌਲੀ ਦੀਆਂ ਪੌੜੀਆਂ ਤੋਂ ਮੈਂ ਨਿਕਲਿਆ ਸਾਂ ਕਥਾ ਚੋਂ। ਪਿਛਲੇ ਦਿਨੀ ਅਮਰੀਕਾ ਦੇ ਗੋਰੇ, ਤੁਹਾਨੂੰ ਸ਼ਾਇਦ ਪਤਾ ਲੱਗ ਗਿਆ ਹੋਣਾ, ਹੱਥ 'ਚ ਲੈਮੀਨੇਸ਼ਨ ਕੀਤੇ ਹੋਏ ਜਪਜੀ ਸਾਹਿਬ ਦੇ ਪੱਤਰੇ, ਉਹ ਬੰਦੇ ਆ ਕੇ ਚੁਰਾਸੀ ਇਸ਼ਨਾਨ ਕਰਕੇ ਪਾਠ ਕਰਕੇ ਗਏ ਆ। ਇਹ ਜੇ ਕਹੋ ਜੀ ਚੁਰਾਸੀ ਕੱਟੀ ਜਾਏਗੀ, ਉਹ ਗੁਰੂ ਗ੍ਰੰਥ ਸਾਹਿਬ ਤੇ ਇੰਨੀ ਸ਼ਕਤੀ ਏ, ਇੱਕ ਓੰਕਾਰੀ ਭਾਵਨਾ ਨਾਲ ਕਹਦੇ ਚੁਰਾਸੀ ਉਹਦੀ ਵੀ ਕੱਟੀ ਜਾਂਦੀ ਹੈ। ਸ਼ਬਦ 'ਚ ਇੰਨੀ ਵੱਡੀ ਤਾਕਤ ਹੈ। ਫਿਰ ਅਰਜ਼ ਸੁਣਿਓ, ਹੁਣ ਇੱਥੇ ਤੁਸੀਂ ਬੌਲੀ ਵੱਲ ਦੇਖਦੇ ਹੋ, ਪਰ ਇਹ ਨਹੀਂ ਦੇਖਦੇ ਜਪਜੀ ਸਾਹਿਬ। ਇੱਕ ਤਰੀਕਾ ਹੈ ਬੰਦਾ ਕਿਵੇਂ ਜੁੜ ਸਕਦਾ ਪਾਠ ਦੇ ਨਾਲ। ਜਿਹੜਾ ਚੁਰਾਸੀ ਪਾਠ ਟੇਕ ਕੇ ਕਰ ਗਿਆ, ਤੇ ਮੇਰਾ ਖਿਆਲ ਜਿੰਨੀ ਦੇਰ ਤੱਕ ਜਿਉਂਦਾ ਰਹੇਗਾ ਉਹਨੂੰ ਜਪਜੀ ਸਾਹਿਬ ਵਿਸਰਨਾ ਕੋਈ ਨਹੀਂ। ਜਪਜੀ ਸਾਹਿਬ ਨਾਲ ਜੁੜ ਗਿਆ ਨਹੀਂ, ਉਹ ਤਾਂ ਰੋਜ਼ ਹੀ ਪੁੱਛਣਾ। ਵੇਖੋ ਗੁਰੂ ਸਾਹਿਬ ਦੇ ਤਰੀਕੇ ਕੈਸੇ ਨੇ। ਜਿਸ ਬਾਣੀ ਨਾਲ ਅੰਮ੍ਰਿਤ ਸੰਚਾਰ ਕੀਤਾ, ਉਹੀ ਸਤਿਗੁਰਾਂ ਨੇ ਨਿਤਨੇਮ ਦੀ ਬਾਣੀ ਦੇ ਦਿੱਤੀ। ਪੰਜ ਬਾਣੀਆਂ ਸਵੇਰੇ ਆਪਾਂ ਪਾਠ ਕਰਦੇ ਨਿਤਨੇਮ। ਅਗਲਾ ਕੋਈ ਕਹੇ ਜੀ ਇਹ ਅੰਮ੍ਰਿਤ ਸੰਚਾਰ, ਮਹਾਰਾਜ ਨੇ ਕਿਹਾ ਜਿਸ ਬਾਣੀਆਂ ਨਾਲ ਅੰਮ੍ਰਿਤ ਸੰਚਾਰ ਕੀਤਾ ਗਿਆ, ਤੂੰ ਰੋਜ਼ ਅੰਮ੍ਰਿਤ ਵੇਲੇ ਪੜ੍ਹੀ, ਚੇਤੇ ਰੱਖੀ ਤੇਰੇ ਰੋਜ਼ ਅੰਮ੍ਰਿਤ ਦਾ ਬਾਟਾ ਤਿਆਰ ਹੋ ਜਾਏਗਾ। ਉਹ ਤੇਰੇ ਅੰਦਰ ਅੰਮ੍ਰਿਤ ਦਾ ਸੰਚਾਰ ਹੋ ਰਿਹਾ। ਧੰਨ ਗੁਰੂ ਰਾਮਦਾਸ ਇਹ ਸਿਰ ਤੇ ਟੋਕਰੀ ਚੁੱਕ ਰਹੇ ਸਨ। ਮੈਨੂੰ ਇਹ ਸਾਖੀ ਬਹੁਤ ਹੀ ਇਹਨਾਂ ਅੰਦਰ ਨੂੰ ਧੂਪ ਆਉਂਦੀ ਹੈ। ਉਹਨਾਂ ਬੜੀ ਸੇਵਾ ਕੀਤੀ। ਪਲੀਜ਼ ਹੱਥੀਂ ਸੇਵਾ ਆਪਾਂ ਸਾਰੇ ਕਰਿਆ ਕਰੀਏ। ਆਪ ਜੀ ਜਿੰਨੇ ਬੈਠੇ ਹੋ, ਹੁਣ ਸਤਿਗੁਰਾਂ ਦਾ ਪੁਰਬ ਆਉਣਾ ਹੈ। ਮੈਂ ਇਹਨਾਂ ਗੁਰਮੁਖਾਂ ਨੂੰ ਵੀ ਕਿਹਾ ਵੀ ਸਮਾਗਮ ਤੋਂ ਬਾਅਦ ਜ਼ਰੂਰ ਆਇਓ ਉੱਥੇ। ਉੱਥੇ ਗੁਰੂ ਰਾਮਦਾਸ ਦੇ ਭਾਂਡਿਆਂ 'ਚ ਖਲੋਈਏ, ਗੁਰੂ ਰਾਮਦਾਸ ਜੀ ਦੀ ਪਰਿਕਰਮਾ 'ਚ ਖਲੋਈਏ, ਉੱਥੇ ਸਤਿਗੁਰੂ ਦੇ ਚਰਨਾਂ 'ਚ ਸਮਰਪਿਤ ਹੋਈਏ। ਟੋਕਰੀ ਮਹਾਰਾਜ ਜੀ ਚੁੱਕੀ ਹੈ, ਸਿਰ ਦੇ ਉੱਤੇ ਇੰਨੂ ਰੱਖਿਆ ਹੈ, ਟੋਕਰੀ ਚੁੱਕ ਕੇ ਤੁਰੇ ਜਾ ਰਹੇ ਆ। ਉਧਰ ਸੂਰਜ ਢਲਦਾ ਪਿਆ, ਤੇ ਲਾਹੌਰ ਵਾਲੇ ਪਾਸਿਓਂ ਕਈ ਸੱਜਣ ਤੁਰੇ ਆਉਂਦੇ ਆ। ਉਹ ਕੌਣ ਨੇ ਜੀ? ਉਹ ਗੁਰੂ ਰਾਮਦਾਸ ਜੀ ਦੀ ਸ਼ਰੀਕੇ ਬਰਾਦਰੀ ਦੇ ਲੋਕ ਨੇ, ਬਜ਼ੁਰਗ ਵੀ ਨੇ, ਮਾਈਆਂ ਵੀ ਨੇ, ਵਿੱਚ ਨੌਜਵਾਨ ਵੀ ਨੇ। ਇੱਕ ਕਹਿੰਦਾ ਓਏ ਆਪਾਂ ਗੋਇੰਦਵਾਲ ਆ ਗਏ ਤੇ ਗੋਇੰਦਵਾਲ ਸਾਹਿਬ ਉਹ ਪੱਤਨ ਜਿਹੜਾ ਨਾ ਜੀ, ਪੁਲ ਨਹੀਂ ਸੀ, ਇਸ ਪੱਤਨ ਤੋਂ ਹੀ, ਇਸ ਘਾਟ ਤੋਂ ਹੀ ਜਿੰਨਾ ਲਾਹੌਰ ਤੋਂ ਦਿੱਲੀ ਜਾਣਾ ਹੁੰਦਾ ਸੀ ਤੇ ਦਿੱਲੀ ਤੋਂ ਲਾਹੌਰ ਜਾਣਾ ਹੁੰਦਾ ਸੀ, ਗੋਇੰਦਵਾਲ ਨੂੰ ਹੀ ਉਹ ਪਾਰ ਕਰਦੇ ਸਨ। ਇਹ ਬਿਲਕੁਲ ਘਾਟ ਦੇ ਉੱਤੇ ਸੀ ਸ਼ਹਿਰ। ਕਹਿੰਦੇ ਆਪਣੇ ਹਰਦਾਸ ਦਾ ਬੇਟਾ ਜੀ, ਬਾਬਾ ਹਰਦਾਸ ਜੀ ਜੀ ਗੁਰੂ ਰਾਮਦਾਸ ਜੀ ਦੇ ਪਿਤਾ, ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ 'ਚ ਹੈ। ਕੱਲ ਭਗਤ ਜੀ ਨੇ ਇਹ ਭੱਟਾਂ ਨੇ ਦਾ ਜ਼ਿਕਰ ਕੀਤਾ, ਹਰਦਾਸ ਤਾਂ ਨਹੀਂ ਸ਼ਬਦ ਵਰਤਿਆ। ਕਹਿੰਦੇ ਆਪਣੇ ਹਰਦਾਸ ਦਾ ਪੁੱਤਰ ਸੁਣਿਆ ਰਾਮਦਾਸ, ਉਹ ਗੁਰੂ ਅਮਰਦਾਸ ਜੀ ਨੇ, ਸਿੱਖਾਂ ਦੇ ਗੁਰੂ ਨੇ ਆਪਣੀ ਬੇਟੀ ਨਾਲ ਉਹਦਾ ਵਿਆਹ ਕਰ ਦਿੱਤਾ। ਕਹਿੰਦੇ ਚਲੋ ਨਾਲੇ ਵੇਖਾਂਗੇ ਘਰ ਕਿਹੋ ਜਿਹਾ, ਨਾਲੇ ਰਾਤ ਇਹਦੇ ਘਰ ਰਹਾਂਗੇ। ਪਿਆਰਿਓ, ਪਰਮੇਸ਼ਵਰ ਦੀ ਖੇਡ, ਉਹ ਤੁਰੇ ਆਉਂਦੇ ਆ ਤੇ ਗੁਰੂ ਰਾਮਦਾਸ ਸਿਰ ਤੇ ਟੋਕਰੀ ਚੁੱਕ ਕੇ ਚਲੇ ਜਾਂਦੇ। ਟੋਕਰੀ ਮਹਾਰਾਜ ਜੀ ਨੇ ਸੱਟੀ ਤੇ ਸਤਿਗੁਰਾਂ ਦਾ ਸਾਰਾ ਸਵਰੂਪ ਜਿਹੜਾ ਦਾੜਾ ਨਾ ਜੀ, ਇਹਦੇ ਵਿੱਚ ਕਾਰ ਦੀ ਧੂੜ ਜੰਮੀ ਹੋਈ ਸੀ। ਮੈਂ ਚਲੋ ਮਿੱਟੀ ਸ਼ਬਦ ਵਰਤ ਲਾਂ, ਕਾਰ ਦੀ ਧੂੜ ਸੀ, ਮਿੱਟੀ ਸੀ। ਹਜ਼ੂਰ ਨੇ ਪਹਿਚਾਨ ਲਿਆ ਕਿ ਲਾਹੌਰ ਤੋਂ ਆਏ ਨੇ ਆਪਣੀ ਬਰਾਦਰੀ ਨਾਲ। ਫਿਰ ਮੈਂ ਫਿਰ ਵੀ ਬੇਨਤੀ ਕਰਾਂਗਾ, ਉਂਝ ਗੁਰੂ ਦੀ ਬਰਾਦਰੀ ਕੋਈ ਨਹੀਂ ਹੁੰਦੀ, ਗੁਰੂ ਦੀ ਬਰਾਦਰੀ ਉਹੀ ਹੁੰਦੀ ਜਿਹੜਾ ਗੁਰੂ ਦੇ ਬਚਨ ਮੰਨ ਲੈਂਦਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਟੋਕਰੀ ਸੱਟ ਦਿੱਤੀ ਮਿੱਟੀ ਦੀ ਤੇ ਧੰਨ ਗੁਰੂ ਰਾਮਦਾਸ ਜੀ ਨੇ ਅਦਬ ਨਾਲ ਝੁੱਕ ਕੇ ਉਹਨਾਂ ਨੂੰ ਸਜਦਾ ਕੀਤਾ, ਕਿਉਂਕਿ ਇਹ ਇਹ ਇੱਕ ਚੰਗਾ ਸਲੀਕਾ ਹੈ। ਕਿਸੇ ਬਜ਼ੁਰਗ ਨੇ ਥਾਪੜਾ ਨਹੀਂ ਦਿੱਤਾ, ਕਿਸੇ ਨੇ ਸਿਰ ਤੇ ਪਿਆਰ ਨਹੀਂ ਦਿੱਤਾ। ਸੱਚੀ ਜੇ ਜੀ ਕਈ ਸਾਲਾਂ ਬਾਅਦ ਮਿਲੇ ਤੇ ਜ਼ਬਾਨ ਤੋਂ ਸਿਰਫ ਆਗੀ ਸੱਟੀ, ਬਖੀਲੀ ਵੀ ਕੀਤੀ। ਮਹਾਰਾਜ ਗੁਰੂ ਅਮਰਦਾਸ ਜੀ ਦੇ ਸਾਹਮਣੇ ਲਿਆਏ, ਉੱਥੇ ਉਹਨਾਂ ਸ਼ਬਦ ਵਰਤੇ। ਕਹਿੰਦੇ ਨੇ ਗੁਰੂ ਅਮਰਦਾਸ ਜੀ ਨੂੰ ਇਹ ਕਹਿੰਦੇ ਆ ਕਿ ਤੁਸੀਂ ਚੰਗਾ ਨਹੀਂ ਕੀਤਾ। ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕੀ ਚੰਗਾ ਨਹੀਂ ਕੀਤਾ? ਕਹਿਣ ਲੱਗੇ ਦਮਾਦ ਬਣਾ ਕੇ ਇਹਦੇ ਸਿਰ ਤੇ ਟੋਕਰੀਆਂ ਢਵਾਉਂਦੇ ਪਏ ਮਿੱਟੀ ਦੀਆਂ। ਮਹਾਰਾਜ ਚੁੱਪ ਕਰ ਗਏ। ਅਗਲੇ ਸ਼ਬਦ ਜਿਹੜੇ ਉਹਨਾਂ ਕਹੇ, ਕਹਿਣ ਲੱਗੇ ਇਹ ਸਾਡੀ ਕੁਲ 'ਚ ਸੋਢੀਆਂ 'ਚ ਪਤਾ ਨਹੀਂ ਕਿਵੇਂ ਪੈਦਾ ਹੋ ਗਿਆ। ਇਹ ਵੀ ਜਨਮਿਓ ਬੰਸ ਹਮਾਰੇ, ਲਾਜ ਗਵਾਈ ਸਰਬ ਪ੍ਰਕਾਰੇ। ਇਹ ਹੁਣ ਇਹ ਲਫ਼ਜ਼ਾਂ ਦੇ ਮੈਂ ਪੰਜਾਬੀ ਚ ਅਰਥ ਕੀ ਕਰਾਂ ਜੀ, ਜ਼ਬਾਨ ਕੰਬਦੀ ਹੈ। ਇਹ ਸਾਡੀ ਕੁਲ 'ਚ ਪੈਦਾ ਹੋ ਗਿਆ, ਇਹਨਾਂ ਨੇ ਤਾਂ ਸਾਡੀ ਲਾਜ ਵੀ ਨਹੀਂ ਰੱਖੀ। ਪਿਤ ਕੇ ਮਰੇ ਸਦਨ ਕੋ ਤਿਆਗਾ, ਬਾਪ ਦੀ ਪਿਤਾ ਦੀ ਮੌਤ ਤੋਂ ਬਾਅਦ ਇਹਨੇ ਲਾਹੌਰ ਛੱਡ ਦਿੱਤਾ। ਘਰ ਸਸੁਰਾਰ ਬਸਿਓ ਨਿਰਭਾਗ ਅਭਾਗਾ, ਇਹ ਸਹੁਰਿਆਂ ਦੇ ਘਰ 'ਚ ਆ ਕੇ ਤੇ ਲਫ਼ਜ਼ ਅਭਾਗਾ ਵਰਤਿਆ।
ਜਿਹਦੇ ਭਾਗ ਚੰਗੇ ਨਾ ਹੋਣ। ਘਰ ਸਸੁਰਾਰ ਬਸਿਓ ਅਭਾਗਾ, ਇਸਨੇ ਤੋ ਸਿਰ ਮਾਟੀ ਪਾਈ, ਇਹਨੇ ਆਪਣੇ ਸਿਰ 'ਚ ਮਿੱਟੀ ਪਾ ਲਈ। ਕਰੋ ਵਿਚਾਰ ਨਾ ਤੁਮ ਉਚਤਾਈ। ਤੁਸੀਂ ਤਾਂ ਸਿਆਣੇ ਸੀ, ਤੁਸੀਂ ਬਜ਼ੁਰਗ ਹੋ, ਤੁਸੀਂ ਗੁਰੂ ਪਾਤੇ ਸੁਣਿਆ, ਤੁਸੀਂ ਵਿਚਾਰ ਨਹੀਂ ਕੀਤੀ ਤੁਹਾਡਾ ਦਮਾਦ ਸਿਰ ਤੇ ਮਿੱਟੀ ਦੀ ਟੋਕਰੀ ਚੁੱਕ ਰਿਹਾ, ਇਹਨੇ ਸਿਰ 'ਚ ਮਿੱਟੀ ਪਾ ਲਈ। ਧੰਨ ਗੁਰੂ ਅਮਰਦਾਸ ਮਹਾਰਾਜ ਸੁਣੀ ਗਏ। ਗੁਰੂ ਰਾਮਦਾਸ ਜੀ ਨੇ ਨਾ ਜੀ ਨੀਵੀਂ ਪਾ ਲਈ। ਮਹਾਰਾਜ ਜੀ ਦੇ ਨੇਤਰਾਂ 'ਚ ਨੀਰ ਸੀ, ਕੁਛ ਨਹੀਂ ਬੋਲੇ, ਕਿਉਂਕਿ ਯਾਦ ਰੱਖਿਓ ਕਿਸੇ ਦੀ ਬੋਲੀ ਨੂੰ ਸਹਾਰ ਜਾਣਾ ਇਹ ਵੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਜਰ ਜਾਣਾ ਨਾ, ਇਹ ਜਰਨਾ ਹੈ ਬੜਾ ਮੁਸ਼ਕਲ, ਉਬਾਲਾ ਖਾਂਦਾ ਅੰਦਰ। ਇੱਥੋਂ ਤੱਕ ਭਗਤ ਜੀ ਨੇ ਤਾਂ ਕਿਹਾ, ਚੋਟ ਸਹਾਰੇ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਇਹ ਸ਼ਬਦ ਰੂਹਾਨੀ ਵੀ ਹੈ ਤੇ ਸੰਸਾਰੀ ਵੀ। ਸਾਹਮਣੇ ਖਲੋ ਕੇ ਕਹਿ ਦੇਣਾ ਨਿਭਾਗਾ, ਇਹ ਕਿਉਂ ਜਨਮਿਆ? ਮਹਾਰਾਜ ਜੀ ਦੇ ਨੇਤਰ ਭਿੱਜੇ ਹੋਏ ਸਨ ਤੇ ਅੰਦਰੋਂ ਅੰਦਰੀ ਅਰਦਾਸ ਕਰ ਰਹੇ ਸਨ, ਧੰਨ ਗੁਰੂ ਅਮਰਦਾਸ ਜੀ, ਅੱਜ ਮੇਰੀ ਖਾਤਰ ਤੁਹਾਨੂੰ ਵੀ ਫਿੱਕੇ ਬੋਲ ਸੁਣਨੇ ਪਏ। ਮਹਾਰਾਜ ਧੰਨ ਗੁਰੂ ਅਮਰਦਾਸ ਜੀ ਫਿਰ ਬੋਲੇ, ਸਤਿਗੁਰਾਂ ਦੇ ਪਵਿੱਤਰ ਬੁੱਲ ਖੁੱਲੇ, ਕਹਿਣ ਲੱਗੇ ਭਾਈ ਤੁਸੀਂ ਕਿਉਂ ਕ੍ਰੋਧਿਤ ਹੋ? ਕਿਸ ਨੇ ਟੋਕਰੀ ਚੁੱਕੀ, ਕਿਸ ਤੇ ਮਿੱਟੀ ਪਈ? ਕਹਿਣ ਲੱਗੇ ਦੇਖੋ ਜੀ, ਆਹ ਸਤਿਗੁਰੂ ਗੁਰੂ ਰਾਮਦਾਸ ਵੱਲ ਇਸ਼ਾਰਾ ਕਰਕੇ ਇਹ ਆਹ ਟੋਕਰੀ ਪਈ ਏ, ਅਸੀਂ ਵੇਖਿਆ ਆਹ ਇਹਦੇ ਕੇਸਾਂ 'ਚ ਅਜੇ ਵੀ ਮਿੱਟੀ ਹੈ, ਇਹਨੇ ਟੋਕਰੀ ਚੁੱਕੀ, ਤੁਸੀਂ ਚੁਕਾਈ। ਮਹਾਰਾਜ ਹੱਸ ਪਏ, ਕਹਿੰਦੇ ਨੇ ਪੁਰਖੋ ਤੁਹਾਨੂੰ ਤੂਤ ਦੀਆਂ ਛਟੀਆਂ ਦੀ ਬਣੀ ਕੋਈ ਟੋਕਰੀ ਦਿਸਦੀ ਏ। ਪਤਾ ਹੋਣਾ ਤੁਹਾਨੂੰ ਤੂਤ ਦੀਆਂ ਛਟੀਆਂ ਦੀ, ਤੂਤ ਦੀਆਂ ਸੋਟੀਆਂ ਦੀ ਟੋਕਰੀ ਬਣਦੀ ਸੀ ਨਾ। ਕਹਿੰਦੇ ਤੁਹਾਨੂੰ ਇਹ ਤੂਤ ਦੀ ਛਟੀ ਦੀ ਬਣੀ ਕੋਈ ਟੋਕਰੀ ਦਿਸਦੀ ਏ, ਇਹ ਟੋਕਰੀ ਨਹੀਂ, ਤੁਸੀਂ ਨਜ਼ਰ ਲਾ ਕੇ ਦੇਖੋ। ਕਹਿਣ ਲੱਗੇ ਦੇਖਿਆ ਟੋਕਰੀ ਹੈ। ਮਹਾਰਾਜ ਕਹਿੰਦੇ ਤੁਸੀਂ ਮੇਰੀ ਨਜ਼ਰ ਨਹੀਂ ਤੁਹਾਡੇ ਕੋਲ, ਇਸ ਦੇ ਸਿਰ ਤੇ ਟੋਕਰੀ ਨਹੀਂ, ਇਸ ਦੇ ਸਿਰ ਦੇ ਉੱਤੇ ਦੀਨ ਦੁਨੀਆ ਦਾ ਰੂਹਾਨੀ ਛਤਰ ਝੁਲਦਾ ਪਿਆ ਹੈ। ਇਹ ਟੋਕਰੀ ਨਹੀਂ, ਇਹ ਟੋਕਰੀ ਨਹੀਂ, ਇਹ ਛਤਰ ਹੈ। ਮੈਂ ਪਿਛਲੇ ਸਾਲ ਵੀ ਬੇਨਤੀ ਕੀਤੀ ਸੀ, ਮੰਜੀ ਸਾਹਿਬ ਇੱਥੇ ਵੀ ਕਰਕੇ ਗਿਆ। ਪਿਆਰਿਓ, ਸੰਸਾਰ ਦੇ ਅੰਦਰ ਅਨੇਕਾਂ ਬਾਦਸ਼ਾਹ ਐਸੇ ਹੋਏ ਨੇ ਜਿਨ੍ਹਾਂ ਦਾ ਜਨਮ ਬਾਦਸ਼ਾਹ ਦੇ ਘਰ ਹੋਇਆ। ਜਦੋਂ ਬੱਚੇ ਸਨ ਉਹਨਾਂ ਦੇ ਖਾਣੇ ਦੇ ਬਰਤਨ ਵੀ ਸੋਨੇ ਦੇ ਸਨ ਜੀ, ਉਹਨਾਂ ਦੇ ਪੈਰਾਂ ਤੇ ਹੱਥਾਂ ਵਿੱਚ ਜਿਹੜੇ ਗਹਿਣੇ ਪਾਏ ਹੀਰੇ ਸਨ, ਮੋਤੀ ਸਨ, ਚਾਂਦੀ ਸੀ, ਸੋਨਾ ਸੀ।
ਮਖਮਲੀ ਸੇਜਾਂ ਤੇ ਸੌਂਦੇ ਸਨ, ਉਹਨਾਂ ਬੱਚਿਆਂ ਦੇ ਸਿਰ ਦੇ ਉੱਤੇ ਛਤਰ ਵੀ ਝੁਲਦੇ ਸਨ, ਪਰ ਹੋਣੀ ਨੇ ਐਸਾ ਗੇੜਾ ਦਿੱਤਾ, ਉਹਨਾਂ ਬੰਦਿਆਂ ਦੀ ਮੌਤ ਗੁੰਮਨਾਮੀ ਵਿੱਚ ਕਈ ਵਾਰੀ ਝੌਂਪੜੀਆਂ ਵਿੱਚ ਵੀ ਹੋਈ ਹੈ। ਐਸੇ ਐਸੇ ਜਿਹੜੇ ਜੰਮੇ ਪਾਤਸ਼ਾਹਾਂ ਦੇ ਘਰ, ਅੰਤ ਉਹਨਾਂ ਦਾ ਭਿਖਾਰੀਆਂ ਵਰਗਾ ਹੋਇਆ। ਸੱਚ ਐਵੇਂ ਮੇਰੇ ਗੁਰੂ ਰਾਮਦਾਸ ਜੀ, ਆਪ ਜੀ ਦੀ ਦੁਨਿਆਵੀ ਕਹਿ ਰਿਹਾ, ਸ਼ੁਰੂਆਤ ਕੋਈ ਗਹਿਣਾ ਨਹੀਂ ਪਾਇਆ, ਕਿਸੇ ਨੇ ਸੋਨੇ ਦਾ ਬਰਤਨ ਨਹੀਂ ਦਿੱਤਾ, ਸਿਰ ਤੇ ਘੁੰਗਣੀਆਂ ਦੀ ਟੋਕਰੀ ਚੁੱਕ ਕੇ ਸ਼ੁਰੂਆਤ ਹੋਈ। ਉਹ ਸ਼ੁਰੂਆਤ ਨੇ ਬਾਅਦ ਵਿੱਚ ਕਾਰ ਦੀ ਟੋਕਰੀ ਚੁੱਕੀ। ਪਿਆਰਿਓ, ਬਾਦਸ਼ਾਹਾਂ ਦੇ ਪੁੱਤਰ, ਚਾਹੇ ਬਾਦਸ਼ਾਹ ਵੀ ਕੋਈ ਹੋਵੇ, ਉਹਦਾ ਵੱਧ ਤੋਂ ਵੱਧ ਕਿੰਨਾ ਕੁ ਚਿਰ ਛਤਰ ਝੁਲਦਾ ਜੀ? ਮੈਨੂੰ ਦੱਸੋ, ਇਸ ਧਰਤੀ ਤੇ ਲੋਧੀਆਂ ਰਾਜ ਕੀਤਾ, ਇਸ ਧਰਤੀ ਤੇ ਮੁਗਲਾਂ ਰਾਜ ਕੀਤਾ, ਇਸ ਧਰਤੀ ਤੇ ਅੰਗਰੇਜ਼ਾਂ ਰਾਜ ਕੀਤਾ, ਇਸ ਭਾਰਤ ਵਿੱਚ ਡੈਮੋਕ੍ਰੇਸੀ ਵਿੱਚ ਅੱਜ ਤੱਕ ਕਈਆਂ ਨੇ ਰਾਜ ਕੀਤਾ। ਜਦੋਂ ਰਾਜ ਭਾਗ ਸੀ, ਲੋਕ ਅੱਗੇ ਪਿੱਛੇ ਤੁਰਦੇ ਸਨ, ਪਰ ਅੱਜ ਕਿਲੇ ਖੰਡਰਾਤ ਨੇ, ਅੱਜ ਸਭ ਕੁਝ ਖਤਮ ਹੋ ਚੁੱਕਾ ਹੈ। ਪਰ ਧੰਨ ਗੁਰੂ ਰਾਮਦਾਸ ਜੀ ਸੱਚੇ ਪਿਤਾ ਜੀ, ਆਪ ਜੀ ਦੀ ਸ਼ੁਰੂਆਤ ਟੋਕਰੀ ਤੋਂ ਹੋਈ। ਅੱਜ ਦੁਨਿਆਵੀ ਤੌਰ ਤੇ ਗੁਰੂ ਦੀ ਗੁਰੂ ਦੀ ਨਜ਼ਰ ਸੋਨੇ ਦੀ ਕੀ ਅਹਿਮੀਅਤ ਜੀ? ਮੈਂ ਫਿਰ ਬੇਨਤੀ ਕਰਾਂਗਾ, ਮੈਨੂੰ ਦੁਨਿਆਵੀ ਲਫ਼ਜ਼ਾਂ ਨਾਲ ਨਹੀਂ ਕਹਿ ਰਿਹਾ, ਪਰ ਫਿਰ ਵੀ ਪਾਤਸ਼ਾਹੀ ਦੇ ਚਿੰਨ੍ਹ ਨੇ। ਟੋਕਰੀ ਤੋਂ ਸ਼ੁਰੂਆਤ ਹੋਈ ਤੇ ਰਹਿੰਦੀ ਦੁਨੀਆ ਤੱਕ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹਨਾਂ ਦੇ ਸਿਰ ਤੇ ਸਵਰਨ ਦਾ ਛਤਰ ਵੀ ਝੁਲਦਾ ਹੈ, ਤੇ ਜਿਹੜਾ ਕਿਸੇ ਕਿਸੇ ਟਾਵੇਂ ਟਾਵੇਂ ਨੂੰ ਦਿਸਦਾ ਹੈ, ਉੱਥੇ ਹਰਮੰਦਰ ਵਿੱਚ ਗੁਰੂ ਰਾਮਦਾਸ ਦੇ ਸੀਸ ਤੇ ਰੂਹਾਨੀਅਤ ਦਾ ਛਤਰ ਝੁਲਦਾ ਹੈ, ਉਹ ਕਿਸੇ ਟਾਵੇਂ ਟਾਵੇਂ ਨੂੰ ਦਿਸਦਾ ਹੈ। ਮਹਾਰਾਜ ਜੀ ਸੱਚੀ ਗੁਰੂ ਗੁਰੂ ਅਮਰਦਾਸ ਜੀ ਕਹਿੰਦੇ ਆ, ਭਾਈ ਇਹਦੇ ਸਿਰ ਤੇ ਸੋਨੇ ਦਾ ਛਤਰ ਹੈ। ਮਹਾਰਾਜ ਜਦੋਂ ਇੰਨੇ ਸ਼ਬਦ ਕਹੇ, ਗੁਰੂ ਰਾਮਦਾਸ ਸਤਿਗੁਰੂ ਗੁਰੂ ਅਮਰਦਾਸ ਦੇ ਚਰਨਾਂ 'ਚ ਡਿੱਗ ਪਏ। ਆਪ ਨੇ ਬਹੁਤ ਇਕਾਗਰਤਾ ਬਣਾਈ। ਗੁਰਮੁਖੋ, ਮੈਂ ਤੁਹਾਡਾ ਵਿਚਕਾਰ ਫਿਰ ਸ਼ੁਕਰਾਨਾ ਕਰ ਦੇਣਾ। ਚਰਨਾਂ 'ਚ ਡਿੱਗ ਪਏ। ਗੁਰੂ ਅਮਰਦਾਸ ਜੀ ਨੇ ਸੀਨੇ ਨਾਲ ਲਾਇਆ, ਨਾਲ ਸ਼ਬਦ ਕਿਹਾ, ਗੁਰਮੁਖਾ ਪੁਰਖਾ ਰਾਮਦਾਸ ਜੀ ਨੂੰ ਕੋਈ ਗੱਲ ਨਹੀਂ ਜੇ ਗੱਲਾਂ ਹੁੰਦੀਆਂ ਨੇ ਤਾਂ ਤੁਸੀਂ ਬੈਰਾਗ 'ਚ ਕਿਉਂ ਹੋ? ਕਹਿੰਦੇ ਸੱਚੇ ਪਾਤਸ਼ਾਹ, ਪਹਿਲਾਂ ਮਾਤਾ ਪਿਤਾ ਚਲੇ ਗਏ, ਤੁਹਾਡੇ ਚਰਨਾਂ 'ਚ ਆਇਆ, ਸੱਚ ਮੈਨੂੰ ਜੋ ਮਰਜ਼ੀ ਕਹਿ ਲੈਣ, ਯਤੀਮ ਕਹਿਣ, ਅਭਾਗਾ ਕਹਿਣ, ਪਰ ਜਦੋਂ ਤੁਹਾਨੂੰ ਫਿੱਕੇ ਬੋਲ ਬੋਲਦੇ ਆ ਨਾ, ਮੇਰੇ ਅੰਦਰ ਤੋਂ ਜਰਿਆ ਨਹੀਂ ਜਾਂਦਾ ਕਿ ਮੇਰੇ ਸਮਰੱਥ ਸਤਿਗੁਰੂ ਨੂੰ ਕੀ ਬੋਲਦੇ ਪਏ ਆ। ਮੈਂ ਆਪ ਨੂੰ ਬੇਨਤੀ ਕਰਾਂ, ਬਾਬਾ ਸੁੰਦਰ ਜੀ ਨੇ ਕਿਹਾ ਬਖੀਲੀ ਕੀਤੀ ਲੋਕਾਂ ਨੇ, ਪਰ ਸਾਰਾ ਜਗਤ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਆ ਕੇ ਡਿੱਗ ਪਿਆ। ਹੁਣ ਇਹ ਬੀਬੀਆਂ ਸ਼ਬਦ ਪੜ੍ਹ ਕੇ ਗਈਆਂ ਨੇ ਜੀ ਮੇਰੇ ਤੋਂ ਪਹਿਲਾਂ, ਜਦੋਂ ਮੈਂ ਉਤਰ ਰਿਹਾ ਸਾਂ ਗੁਰਦੇਵ ਸਿੰਘ ਵੀਰ ਜੀ ਨਾਲ, ਉਦੋਂ ਸ਼ਬਦ ਪੜ੍ਹ ਰਹੀਆਂ ਸਨ, ਧੰਨ ਧੰਨ ਰਾਮਦਾਸ ਗੁਰ, ਪੜ੍ਹ ਕੇ ਗਈਆਂ ਉਹਨੇ, ਜਿਨ ਸਿਰਿਆ ਤਿਨੇ ਸਵਾ। ਹਰ ਸਾਲ ਆਪਾਂ ਅਰਥ ਕਰਨੇ ਆ ਜੀ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਕਿੰਨੇ? ਪਰਮਾਤਮਾ ਨੇ ਜੀ। ਉਂਝ ਭੱਟਾਂ ਨੇ ਇੱਕ ਬਚਨ ਕੀਤਾ, ਇੱਕ ਦੋ ਸਵਈਆ ਆਪਾਂ ਪੜ੍ਹ ਲਈਏ ਸਿਫਤ ਵਿੱਚ, ਮੈਂ ਟਾਈਮ ਲਾਵਾਂਗਾ ਜੀ। ਮਹਾਰਾਜ ਧੰਨ ਗੁਰੂ ਰਾਮਦਾਸ ਜੀ ਦੀ ਸਿਫਤ ਵਿੱਚ ਭੱਟ ਜੀ ਕਹਿੰਦੇ ਆ, ਭੱਟ ਦਾਸ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਸਮਰੱਥ ਗੁਰੂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ। ਮੈਂ ਵਰਜ ਕਰਾਂਗਾ, ਜਦੋਂ ਮਹਾਰਾਜ ਦਾ ਪੁਰਬ ਆਉਣਾ ਨਾ ਜੀ, ਇੱਕ ਸੌ ਤਰੇਈ ਸਵਈਏ ਨੇ ਟੋਟਲ, ਇੱਕ ਹਫ਼ਤੇ 'ਚ ਪੜ੍ਹ ਲਿਆ ਜੇ, ਜਿਹੜੇ ਰੋਜ਼ ਪੜ੍ਹਦੇ ਆ ਧੰਨਵਾਦ। ਗੁਟਕਾ ਮਿਲ ਜਾਂਦਾ ਜੀ ਅੱਜ ਕੱਲ੍ਹ ਇਹ ਭੱਟਾਂ ਦੇ ਸਵਈਆਂ ਦਾ। ਤੇ ਜਿਸ ਦਿਨ ਪੁਰਬ ਹੋਵੇ, ਜੇ ਮੰਨ ਲਓ ਸੱਠ ਸਵਈਏ ਨੇ ਗੁਰੂ ਰਾਮਦਾਸ ਦੀ ਸਿਫਤ, ਤੇ ਜੇ ਆਪਾਂ ਇਹ ਰੋਜ਼ ਦੇ ਦਸ ਦਸ ਹੀ ਪੜ੍ਹ ਲਈਏ, ਛੀਆਂ ਦਿਨਾਂ 'ਚ ਧੰਨ ਗੁਰੂ ਰਾਮਦਾਸ ਦੇ ਹਿਰਦੇ ਦੇ ਦਰਸ਼ਨ ਹੋ ਜਾਣਗੇ, ਉਹਨਾਂ ਦੇ ਬਖਸ਼ਿਸ਼ ਹੋਵੇਗੀ। ਇੱਥੇ ਭੱਟ ਜੀ ਕਹਿ ਰਹੇ ਨੇ ਸਮਰੱਥ ਗੁਰੂ, ਸਮਰੱਥ ਗੁਰੂ ਧੰਨ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਦੇ ਸਿਰ ਤੇ ਹੱਥ ਰੱਖ ਦਿੱਤਾ। ਅਰਥ ਕਰ ਲਈ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ।